ਤਰ੍ਹਾਂ ਪਤਾ, ਲੇਕਿਨ ਇਹ ਤਰੀਕੇ ਨਾਲ ਜਿਹੜੇ ਤਰੀਕੇ ਨਾਲ ਆਪਾਂ ਲੱਗੇ ਨਾ, ਹੋਣਾ ਨਹੀਂ ਕੁਛ। ਅਸੀਂ ਇੱਥੇ ਇੱਥੇ ਵੀ ਆਪਣੀਆਂ ਲੀਡਰੀਆਂ ਬਹੁਤੀਆਂ ਚਮਕਾਉਂਦੇ ਆ, ਲੀਡਰੀ ਲਈ ਆਪ ਲੜ ਰਹੇ ਆ, ਤਿੰਨ ਤਿੰਨ ਚਾਰ ਚਾਰ ਗਰੁੱਪ ਬਣੇ ਪਏ ਆ। ਲੇਕਿਨ ਸਾਡੀ ਸਾਡੀ ਪ੍ਰੋਬਲਮ ਇਹ ਆ ਕਿ ਸਾਲਾਂ ਤੋਂ ਸਾਡੀ ਸਿੱਖ ਕੌਮ ਨੇ ਵੋਟ ਪਾਈ ਅਕਾਲੀ ਦਲ ਨੂੰ, ਬਾਦਲ ਨੂੰ। ਬਾਦਲ ਨੇ ਲੋਕ ਸਭਾ ਜਿੱਤੀ, ਉੱਥੇ ਭਾਈਵਾਲੀ ਕੀਤੀ। ਬਾਦਲ ਨੇ ਹੀ ਅਸੈਂਬਲੀ ਜਿੱਤੀ, ਇੱਥੇ ਰਾਜ ਕੀਤਾ ਪੰਦਰਾਂ ਸਾਲ। ਬਾਦਲ ਨੇ ਹੀ ਕਮੇਟੀ ਜਿੱਤੀ, ਅਕਾਲ ਤਖਤ ਉਹਦੇ ਕਬਜ਼ੇ 'ਚ। ਜਦੋਂ ਵੋਟਾਂ ਅਸੀਂ ਉਹਨੂੰ ਪਾਉਨੇ ਆ ਤੇ ਉਹ ਡਿਮਾਂਡ ਜਿਹੜੀ ਉਹਨੂੰ ਕਰਨੀ ਚਾਹੀਦੀ, ਉਹਦੀ ਡਿਮਾਂਡ ਹੀ ਸੈਂਟਰ 'ਚ ਅਸਰ ਕਰਦੀ ਆ, ਤਾਂ ਹੀ ਇਹ ਛੁੱਟ ਸਕਦੇ ਸੀ, ਜਿਵੇਂ ਰਾਜੀਵ ਗਾਂਧੀ ਦੇ ਕਾਤਲ ਜੈ ਲਲਿਤਾ ਨੇ ਛਡਾਏ। ਅਸੀਂ ਪੰਜ ਸੱਤ ਸੌ ਬੰਦਾ ਕਿਤੇ ਇਕੱਠਾ ਹੋ ਕੇ ਰੌਲਾ ਪਾਈਏ, ਸਾਡੀ ਨਹੀਂ ਸੁਣਵਾਈ ਹੋਣੀ, ਕਿਉਂਕਿ ਸੈਂਟਰ ਨੂੰ ਪਤਾ ਕਿ ਜਿਹਨੂੰ ਸਿੱਖਾਂ ਨੇ ਵੋਟਾਂ ਦਿੱਤੀਆਂ ਉਹ ਤੇ ਸਾਡੇ ਨਾਲ ਬੈਠਾ, ਉਹ ਤੇ ਡਿਮਾਂਡ ਨਹੀਂ ਕਰ ਰਿਹਾ। ਇਸ ਕਰਕੇ ਜਿੰਨੀ ਦੇਰ ਤੱਕ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਵਿੱਚ ਕੋਈ ਚੇਂਜ ਨਹੀਂ ਆਉਂਦਾ, ਜਿੰਨੀ ਦੇਰ ਤੱਕ ਉਸ ਜਿਹੜਾ ਜਨਰਲ ਹਾਊਸ ਦੇ ਵਿੱਚੋਂ ਸਾਡੀਆਂ ਪ੍ਰੋਬਲਮਾਂ ਬਾਹਰ ਨਹੀਂ ਆਉਂਦੀਆਂ, ਸਿੱਖ ਜਜ਼ਬਾਤ ਦੀ ਤਰਜਮਾਨੀ ਨਹੀਂ ਕਰਦੀਆਂ, ਉਨੀ ਦੇਰ ਤੱਕ ਮੈਨੂੰ ਨਹੀਂ ਲੱਗਦਾ ਕਿ ਸਾਡੇ ਪਿੱਛੇ ਕੌਮ ਖੜੀ ਨਜ਼ਰ ਆਵੇ। ਇਹ ਉਹ ਜ਼ਮੀਨ ਆ, ਚੌਵੀ ਏਕੜ ਜ਼ਮੀਨ ਮਾਰਕੰਡੇ ਦੀ ਜ਼ਮੀਨ ਆ, ਉਹ ਜ਼ਮੀਨ ਨੜਿਨਵੇਂ ਸਾਲ ਦੀ ਲੀਜ਼ ਤੇ ਬਾਦਲ ਨੇ ਲਈ ਹੋਈ ਹੈ। ਬੀਬੀ ਜਗੀਰ ਕੌਰ ਤੋਂ ਉਹਦੇ ਸਾਈਨ ਨਾਲ ਪ੍ਰਕਾਸ਼ ਸਿੰਘ ਬਾਦਲ ਨੇ ਲਈ ਆ ਤੇ ਉਹਨੇ ਹੀ ਮੀਰੀ ਪੀਰੀ ਅਕੈਡਮੀ ਬਣਾਈ ਆ। ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ ਉਹ ਮੀਰੀ ਪੀਰੀ ਅਕੈਡਮੀ ਪੰਥ ਦੀ ਆ, ਲੇਕਿਨ ਅਸੀ ਅਸਲੀਅਤ ਉਹ ਉਹ ਪ੍ਰਕਾਸ਼ ਸਿੰਘ ਬਾਦਲ ਦੀ ਆ, ਜਿਨੇ ਉਹ ਜ਼ਮੀਨ ਲੀਜ਼ ਤੇ ਲੈ ਕੇ ਆਪ ਟਰਸਟ ਬਣਾਇਆ। ਤੇ ਉਹ ਜਿਹੜੀ ਪ੍ਰਧਾਨ ਆ ਪ੍ਰਬੰਧਕ ਕਮੇਟੀ, ਉਹਦੇ ਵਿੱਚ ਮੈਂਬਰ ਆ ਜਗੀਰ ਕੌਰ। ਅੱਜ ਅੱਜ ਪੁੱਛ ਲਓ ਉਹਨੂੰ, ਦੱਸੂਗੀ। ਇਹ ਜਿਹੜਾ ਇਹ ਇਹ ਇੱਕ ਨਹੀਂਗਾ, ਜਿਹੜੇ ਵੱਡੇ ਵੱਡੇ ਸਾਡੇ ਅਦਾਰੇ ਉਹਨਾਂ ਦਾ ਇਸੇ ਤਰ੍ਹਾਂ ਹੀ ਆ, ਜ਼ਮੀਨ ਗੁਰੂ ਦੀ ਆ, ਪੈਸਾ ਗੁਰੂ ਦਾ, ਮਾਲਕ ਇਹ ਸਾਡੇ ਲੀਡਰ ਨੇ। ਦਿੱਲੀ ਦਿੱਲੀ ਪੰਜ ਸੌ ਕਰੋੜ ਦੀ ਕਰਜ਼ਾਈ ਆ ਪ੍ਰਬੰਧਕ ਕਮੇਟੀ ਦੀ, ਇੱਕ ਐਜੂਕੇਸ਼ਨ ਅਦਾਰਾ ਜਿਹੜਾ ਜਿਹਦੇ ਵਿੱਚ ਜਿਹਦੇ ਕੇਸ ਚੱਲ ਰਿਹਾ ਹਾਈ ਕੋਰਟ 'ਚ ਟੀਚਰਾਂ ਦਾ, ਪ੍ਰੋਵੀਡੈਂਟ ਫੰਡ ਜਿਹੜਾ ਦਿੱਤੇ ਨਹੀਂ ਗਏ, ਜਮ੍ਹਾਂ ਕਰ ਲਏ, ਉਹ ਖਾ ਗਏ। ਉਹਦੇ ਬਾਅਦ ਜਿਹੜੇ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਉਹ ਸਾਰੇ ਟੀਚਰ, ਸਾਰਾ ਸਟਾਫ ਵਕੀਲ ਕਰਕੇ ਹਾਈ ਕੋਰਟ 'ਚ ਗਏ ਨੇ ਤੇ ਹਾਈ ਕੋਰਟ ਦੇ ਜੱਜਾਂ ਨੂੰ ਵਕੀਲ ਕਹਿੰਦਾ ਹੈ ਕਿ ਪ੍ਰਬੰਧਕ ਕਮੇਟੀ ਨੂੰ ਹੁਕਮ ਕਰੋ ਆਪਣੀ ਜਾਇਦਾਦ ਵੇਚ ਕੇ ਸਾਡੇ ਪੈਸੇ ਦੇਣ। ਇਹ ਇਹ ਕੋਰਟਾਂ ਦੇ ਵਿੱਚ ਗੱਲਾਂ ਹੋ ਰਹੀਆਂ ਨੇ, ਪਰ ਇਹਨਾਂ ਲੀਡਰਾਂ ਨੂੰ ਸ਼ਰਮ ਨਹੀਂ ਆਉਂਦੀ। ਉਹਨਾਂ ਨੂੰ ਹੌਲੀ ਹੌਲੀ ਕਿਸ਼ਤਾਂ ਰਾਹੀਂ ਥੋੜਾ ਥੋੜਾ ਦੇ ਕੇ ਗੋਲਕਾਂ ਤੀਜੇ ਦਿਨ ਖੁਲਵਾ ਲੈਂਦੇ ਆ, ਜਿਹੜੀਆਂ ਕਦੇ ਮਹੀਨੇ ਬਾਅਦ ਵੀ ਖੋਲ ਕੇ ਨਹੀਂ ਗਿਣੀਆਂ ਜਾਂਦੀਆਂ। ਉਹ ਸਾਡੇ ਹਾਲਾਤ ਮਾੜੇ ਨੇ। ਪ੍ਰਕਾਸ਼ ਸਿੰਘ ਬਾਦਲ ਨੇ ਬੌਣੇ ਕੱਦ ਦੇ ਜਿਹੜੇ ਆਪਣੇ ਛਛੋਰੇ ਬੰਦੇ ਸੀ ਨਾ, ਉਹ ਬਿਠਾਤੇ ਇੱਥੇ ਇਹਨਾਂ ਸੰਸਥਾਵਾਂ ਤੇ, ਉਹ ਸਾਰੇ ਇੱਕ ਵਿਕਾਊ ਤੇ ਵਿਕਣ ਲੱਗਿਆ ਉਹਨਾਂ ਮਿੰਟ ਨਹੀਂ ਲਾਇਆ, ਤੇ ਅੱਜ ਉਹ ਵਿਕ ਕੇ ਇਹਦੇ ਹੱਥੋਂ ਵੀ ਗਏ ਤੇ ਕੌਮ ਦੇ ਹੱਥੋਂ ਉਹਨਾਂ ਸੰਸਥਾਵਾਂ ਖੋਹ ਕੇ ਪਾਸੇ ਕਰ ਲਈਆਂ। ਸੈਂਟਰ ਸਰਕਾਰ ਦੀ ਮਿਹਰਬਾਨੀ ਹੈ ਜੀ, ਤੇ ਦੂਸਰੀ ਮਿਹਰਬਾਨੀ ਹੋਈ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦੀ, ਜਿਨ੍ਹਾਂ ਨੇ ਇਹ ਸਾਰੀ ਜੋੜ ਤੋੜ ਕਰਕੇ ਕੌਮ ਨੂੰ ਗਿਰਵੀ ਰੱਖਿਆ ਹੋਇਆ ਸੈਂਟਰ ਕੋਲ, ਤੇ ਸਾਡੀ ਗੁਰੂ ਨਾਨਕ ਦੀ ਪਾਤਸ਼ਾਹੀ ਨੂੰ ਇੱਕ ਆਪਣੇ ਸਵਾਰਥ ਲਈ, ਆਪਣੇ ਇੱਕ ਮੁਫਾਦ ਲਈ ਜੋੜ ਤੋੜ ਕਰਕੇ ਕਬਜ਼ੇ 'ਚ ਰੱਖਣ ਲਈ ਇਹ ਸਾਰੇ ਪਲਾਨਿੰਗਾਂ ਬਣੀਆਂ ਨੇ ਤੇ ਉਹ ਅਜੇ ਤੱਕ ਤੁਰੀਆਂ ਜਾ ਰਹੀਆਂ ਨੇ। ਪੰਥਕ ਲਹਿਰ ਵੱਲੋਂ ਅਸੀਂ ਤਿਆਰੀ ਕਰ ਰਹੇ ਹਾਂ ਇਲੈਕਸ਼ਨ ਲੜਨ ਦੀ। ਇਲੈਕਸ਼ਨ ਕਰਾਉਣੇ ਨਾ ਕਰਾਉਣੇ ਸੈਂਟਰ ਦੇ ਹੱਥ 'ਚ, ਲੇਕਿਨ ਅਸੀਂ ਇੱਕ ਸੀਮਾ ਹੈ ਜਦੋਂ ਤੱਕ ਅਸੀਂ ਬਰਦਾਸ਼ਤ ਕਰਾਂਗੇ, ਤੇ ਨਹੀਂ ਤੇ ਅਸੀਂ ਜਿਹੜਾ ਸਾਨੂੰ ਜੋ ਹੱਕ ਆ ਉਹ ਅਸੀਂ ਉਹਨੂੰ ਵਰਤਾਂਗੇ। ਲੇਕਿਨ ਅਸੀਂ ਅਜੇ ਫਿਲਹਾਲ ਤੇ ਪਿੰਡਾਂ 'ਚ ਜਾ ਰਹੇ ਹਾਂ, ਪਿੰਡਾਂ 'ਚ ਸਿੱਖਾਂ ਨੂੰ ਦੱਸ ਰਹੇ ਹਾਂ ਵੀ ਸਾਡੀ ਪ੍ਰਬੰਧਕ ਕਮੇਟੀ ਦੇ ਕਾਜ ਕੀ ਸੀ, ਉਹ ਕਰ ਕੀ ਰਹੀ ਹੈ, ਤੇ ਜਿਹੜਾ ਪ੍ਰਬੰਧਕ ਕਮੇਟੀ ਦਾ ਮਿਸ਼ਨ ਆ ਉਹ ਗੁਰੂ ਦਾ ਸਿਧਾਂਤ ਆ, ਉਹ ਸਾਡੇ ਲੀਡਰਾਂ ਨੇ ਉਹਨਾਂ ਨੂੰ ਲਤਾੜ ਦਿੱਤਾ ਤੇ ਆਪਾਂ ਇਹਨਾਂ ਨੂੰ ਬਚਾਉਣਾ, ਤੇ ਇਹਦੇ ਲਈ ਜਾਣਕਾਰੀ ਸਿੱਖਾਂ ਨੂੰ ਦੇ ਰਹੇ ਹਾਂ। ਇਹ ਜੀ ਇਹ ਜੈਸਾ ਬੀਜੇ ਸੋ ਲਣੇ ਕਰਮਾ ਸੰਦੜਾ ਖੇਤ, ਇਹ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਬੀਜ ਸੁੱਟਿਆ ਉਹ ਉੱਗਣ ਡਿਆ, ਹੁਣ ਉਹਨੂੰ ਫਲ ਲੱਗਣ ਡਿਆ, ਉਹਦਾ ਮੁੰਡਾ ਵੱਢੂਗਾ ਹੁਣ।